ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ ਸੀ। ਮੈਂ ਐਕਸਾਈਜ਼ ਇੰਸਪੈਕਟਰ ਮਾਣਕ ਸਿੰਘ ਫਰੀਦਕੋਟ, ਮੇਰੀ ਡਿਊਟੀ ਹੈ ਜੀ। ਔਰ ਸਾਨੂੰ ਐਕਸਾਈਜ਼ ਡਿਪਾਰਟਮੈਂਟ ਵੱਲੋਂ ਇੱਕ ਡੌਗ ਸਕੁਐਡ ਅਲਾਟ ਹੋਇਆ ਜੀ, ਜਿਹਦੀ ਸੁੰਘਣ ਸ਼ਕਤੀ ਦੇ ਨਾਲ ਅਸੀਂ ਜਿੱਥੇ ਵੀ ਕਿਤੇ ਕੋਈ ਘਰ ਦੇ ਵਿੱਚ ਲਾਹਣ ਵਗੈਰਾ ਕੱਢਦਾ ਹੈ ਤਾਂ ਅਸੀਂ ਉਹਦੀ ਸਰਚ ਕਰਕੇ ਆਸਾਨੀ ਦੇ ਨਾਲ ਉਹਨੂੰ ਪਕੜ ਸਕਦੇ ਹਾਂ ਜੀ। ਔਰ ਇਹ ਜਿਹੜਾ ਹੈ ਬੈਲਜੀਅਮ ਮੈਨਾਲੋਜ਼ ਨਾਮ ਦਾ ਡੌਗ ਹੈ, ਜਿਹੜਾ ਕਿ ਸਾਨੂੰ ਮੁੱਖ ਤੌਰ 'ਤੇ ਵੱਲੋਂ ਐਕਸਾਈਜ਼ ਵਿੱਚ ਲਾਹਣ ਫੜਨ ਦੇ ਵਿੱਚ ਮਦਦ ਕਰ ਰਿਹਾ ਹੈ ਜੀ। ਔਰ ਅਸੀਂ ਅੱਜ ਕਈ ਪਿੰਡਾਂ ਦੇ ਵਿੱਚ, ਪਿੰਡ ਅਰਾਈਆਂ ਵਾਲਾ, ਮਚਾਕੀ ਖੁਰਦ ਤੇ ਬੁੱਟਰ ਪਿੰਡ ਤੇ ਗੁੱਜਰ ਪਿੰਡ ਦੇ ਵਿੱਚ ਇਹਦੇ ਨਾਲ ਅਸੀਂ ਸਰਚ ਅਭਿਆਨ ਚਲਾਇਆ ਜੀ। ਸਾਨੂੰ ਬਹੁਤ ਇਹਦੀ ਮਦਦ ਦੇ ਨਾਲ ਅ, ਜੋ ਲਾਹਣ ਵਗੈਰਾ ਦਾ ਕੰਮ ਕਰਦੇ ਆ, ਉਹਨੂੰ ਪਕੜਨ ਦੇ ਵਿੱਚ ਆਸਾਨੀ ਮਿਲੀ। Thank you.
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।